ਪਾਉਂਦਾ ਪਾਓ।
ਖੇਤ ਚੱਲਿਆ ਬਈ ਹੁਣ?
ਨਾ ਨਾ, ਵਿਆਹ ਤੇ ਚੱਲੇ ਆ, ਬਰਾਤ ਆ ਸਾਡੇ ਪਿੰਡੋਂ।
ਉਹ ਤੇਰੀ ਬਰਾਤ ਚੱਲਿਆ ਬਈ ਯਾਰ?
ਬਿਲਕੁਲ ਬਰਾਤ ਚੱਲੇ ਆ, ਤੇ ਗੱਡੀ ਤਿਆਰ ਆ, ਨਾਲ ਸਿੰਘ ਤਿਆਰ ਆਪਣੇ।
ਤੂੰ ਕੋਈ
ਜਦੋਂ ਜਮੇ ਨਾ ਸ਼ਕੀਨੀ ਵਾਲੀ ਕਚੀਚੀ ਨਿਕਲਦੀ ਆ ਨਾ, ਉਦੋਂ ਪਾਈਦਾ ਚਾਦਰ।
ਕੁੜਤਾ ਚਾਦਰਾ ਬਾ ਵੀ ਇਹੀ
ਹਾਂ, ਜਿਹੜੀਆਂ ਚੀਜ਼ਾਂ ਦੀ ਸ਼ਰਮ ਕਰਨੀ ਚਾਹੀਦੀ ਆ ਉਹਨਾਂ ਦੀ ਤਾਂ ਕਰਦੇ ਨਹੀਂ, ਆ ਲੀੜੇ ਲੱਤੇ ਦੀ ਕਰੀ ਜਾਂਦੇ ਆ।
ਨਹੀਂ। ਜੇ ਹੁਣ ਮੈਂ ਤੇ ਕੋਈ ਤੁਹਾਨੂੰ ਐ ਨਹੀਂ ਕਹਿੰਦਾ ਵੀ ਯਾਰ ਇਹ ਤਾਂ ਪੇਂਡੂਪਣ ਹੈ? ਕਿਹਾ ਨਹੀਂ ਕਿਸੇ ਨੇ?
ਕਹੀ ਜਾਣ ਦੇ, ਸਾਨੂੰ ਮਾਣ ਆ ਪੇਂਡੂ ਹੋਣ ਤੇ ਯਾਰ।
ਕਮਾਲ ਹੋ ਗਈ ਯਾਰ, ਲੋਕਾਂ ਨੇ ਗੱਡੀਆਂ ਤਾਂ ਲੈ ਲਈਆਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਵਾਲੀਆਂ ਤੇ ਫਿਰਦੇ ਜੇ ਚਾਦਰੇ ਤੇ। ਵੇਖੀ ਬਈ ਮੜਾ ਮਾਰੀ ਜੂਮ ਮੜਾ, ਬੂਟ ਤਾਂ ਪਏ ਆ ਦਲਜੀਤ ਵਾਲੇ ਤੇ ਨਾਲ ਬੰਨਿਆ ਚਾਦਰਾ।
ਉਹ ਬਾਈ ਗਲਤ ਕੀ ਆ ਚਾਦਰੇ 'ਚ?
ਬਈ ਯਾਰ ਚਾਦਰੇ ਅਨਪੜ੍ਹ ਲਾਉਂਦੇ ਆ ਪੁਰਾਣੇ, ਅੱਜ ਤੋਂ ਪੰਜਾਹ ਸਾਲ ਪਹਿਲਾਂ ਹੀ ਜਦੋਂ ਜਦੋਂ ਆ ਪੈਂਟਾਂ ਨਹੀਂ ਸੀ ਆਈਆਂ।
ਉਹ ਜਾ ਭਰਾਵਾ, ਉਹ ਕੱਪੜਿਆਂ ਨਾਲ ਨਹੀਂ ਕੋਈ ਪੁਰਾਣਾ ਹੁੰਦਾ, ਸੋਚ ਪੁਰਾਣੀ ਹੁੰਦੀ ਆ।
ਹੁਣ ਯਾਰ ਚਾਦਰੇ ਬਈ ਕੌਣ,
ਤੂੰ ਸੋਚ ਪੁਰਾਣਾ ਸਾਲ ਪੁਰਾਣੀ ਚੱਕੀ ਫਿਰਦਾ।
ਉਹ ਤਾਂ ਬਈ ਦੱਸ ਦੇਣਗੇ ਕਮੈਂਟਾਂ 'ਚ ਲੋਕ ਕਿ ਸੋਚ ਨਵੀਂ ਹੈ ਕਿ ਪੁਰਾਣੀ ਹੈ।
ਲੈ ਆ ਦੱਸੋ ਬਾਈ ਯਾਰ, ਇਹ ਆਪਣਾ ਪੁਰਾਣਾ ਵਿਰਸਾ ਹੈਗਾ, ਇਹ ਕਿਤੇ ਪਾ ਕੇ ਕੋਈ ਬੇਇੱਜ਼ਤੀ ਮਹਿਸੂਸ ਹੁੰਦੀ ਆ?
ਮੈਂ ਬੇਇੱਜ਼ਤੀ ਹੁੰਦੀ ਆ ਬਈ। ਮੈਨੂੰ ਲੱਗਦਾ ਸ਼ਾਇਦ ਬਾਈ ਪੜਿਆ ਘੱਟੋ ਕਿੰਨਾ ਬਈ, ਪੰਜ ਪੜਿਆ,
ਕਿਉਂ ਪੰਜ ਪੜ੍ਹੇ ਚਾਦਰੇ ਲਾਉਂਦੇ ਆ?
ਮੈਨੂੰ ਤਾਂ ਹੀ ਲੱਗਦਾ ਬਈ।
ਬਾਈ ਮੈਂ ਗ੍ਰੈਜੂਏਸ਼ਨ ਕੀਤੀ ਵੀ ਆ ਦੋ ਹਜ਼ਾਰ ਦਸ ਦੀ,
ਫਿਰ ਤਾਂ ਮੇਰੇ ਨਾਲ ਤਾਂ ਵੱਧ ਪੜਿਆ, ਮੈਂ ਤਾਂ ਪਲੱਸ ਟੂ ਹੀ ਆ ਬਈ ਗ੍ਰੈਜੂਏਸ਼ਨ।
ਤੇ ਫੇਰ ਹੁਣ ਕੱਪੜੇ ਨਾਲ ਥੋੜਾ ਹੁੰਦਾ ਕੋਈ।
ਤੇ ਉਹ ਖੇਤੀ ਕਿੰਨੇ ਕਿੱਲਿਆਂ ਦੀ ਕਰਦੇ ਹੋ ਖੇਤੀ?
ਮੈਂ ਖੇਤੀ ਕਰਦਾ ਨਹੀਂ, ਮੈਂ ਸਰਕਾਰੀ ਮੁਲਾਜ਼ਮ ਆ।
ਸਰਕਾਰੀ ਮੁਲਾਜ਼ਮ?
ਹਾਂ,
ਕਾਹਦੇ ਚ ਬਈ, ਕਿਹੜੇ ਮਹਿਕਮੇ 'ਚ?
ਮੈਂ ਪੰਜਾਬ ਪੁਲਿਸ 'ਚ। ਕਿਉਂ ਸ਼ੱਕ ਆ ਕੋਈ?
ਸੱਚੀ ਬਈ?
ਤੁਸੀਂ ਪੰਦਰਾਂ ਆਪਦਾ ਪਾਉਂਦੇ ਨਹੀਂ ਵਿਰਸਾ, ਪਤਾ ਨਹੀਂ ਕਿਹਦਾ ਹੈ, ਕਿਹਨੇ ਦਿੱਤੀਆਂ ਜੀਨਾਂ ਜੂਨਾਂ ਸਾਨੂੰ, ਇਹ ਪਾਈ ਫਿਰਦੇ ਹੋ। ਕੋਈ ਬਾਹਲਾ ਸੋਹਣਾ ਨਹੀਂ ਲੱਗਦਾ ਜੇ ਤੂੰ ਕਿਸੇ ਸਿਆਣੇ ਬੰਦੇ ਨੂੰ ਪੁੱਛ ਲਓ ਇੱਥੇ ਕਿਸੇ ਨੂੰ।
ਉਹ ਵੈਸੇ ਲੈ ਇੱਕ ਮਿੰਟ ਬਾਈ, ਵਧੀਆ ਲੱਗਦਾ ਆ? ਆ ਨਹੀਂ ਵਧੀਆ ਲੱਗਦੀ
ਤੇਰੇ ਨਾਲੋਂ ਬਈ ਵਧੀਆ ਲੱਗਦਾ ਏ।
ਬਾਈ? ਤੈਨੂੰ ਤਾਂ ਪੁੱਛਿਆ ਹੀ ਨਹੀਂ ਸੀ ਯਾਰ, ਉਹ ਵੀ ਚਾਹ ਚ ਬਿਸਕੁਟ ਡਬੋ ਕੇ ਖਾਣ ਵਾਲਿਆ।
ਬਠਿੰਡੇ ਦੇ ਹੁੰਦੇ ਬਈ ਅਸੀਂ।
ਚਲੋ ਤਾਂ ਸਾਰੇ ਹੀ ਖਾਂਦੇ, ਅੰਗਰੇਜ਼ ਵੀ ਖਾਂਦੇ ਆ, ਉਹ ਤਾਂ ਬਠਿੰਡੇ ਵਾਲਿਆਂ ਦਾ ਵੀ ਨਾਂ ਬਦਨਾਮ ਕੀਤਾ ਲੋਕਾਂ ਨੇ। ਉਹ ਵੈਸੇ ਲੱਗਦਾ ਤਾਂ ਹਾਂ ਵੀ ਵਧੀਆ ਹਨਾ।
ਕੋਈ ਗੱਲ ਨਹੀਂ ਯਾਰ, ਅੱਜ ਮਨ ਪਾਉਂਦਾ ਪਾਓ ਯਾਰ।
ਤੇ ਚੱਲ ਚੱਲੇ ਹੁਣ ਪਾਣੀ ਖੇਤ ਚੱਲਿਆ ਵੀ ਹੁਣ?
ਪਹਿਲਾਂ ਲੋਕ ਕਹਿੰਦੇ ਲੋਕਾਂ ਦੇ ਪਾਉਂਦਾ ਪਾਓ। ਨਾ ਨਾ, ਵਿਆਹ ਤੇ ਚੱਲੇ ਆ, ਬਰਾਤ ਆ ਸਾਡੇ ਪਿੰਡੋਂ।
ਉਹ ਤੇਰੀ ਬਰਾਤ ਚੱਲਿਆ ਬਈ ਯਾਰ?
ਬਿਲਕੁਲ ਬਰਾਤ ਚੱਲੇ ਆ, ਤੇ ਗੱਡੀ ਤਿਆਰ ਆ, ਨਾਲ ਸਿੰਘ ਤਿਆਰ ਆਪਣੇ ਦੂਜੇ।
ਗੱਡੀ ਵੀ ਬਈ ਤਕੜੀ ਐ ਵੀ ਨਹੀਂ ਮੈਂ ਤੈਨੂੰ ਕਹਿ ਵੀ ਤੂੰ ਮੋਟਰਸਾਈਕਲ ਤੇ ਚੱਲਿਆ, ਬੰਦਾ ਵੀ ਤੂੰ ਤਕੜਾ ਲੱਗਦਾ ਬਈ ਯਾਰ।
ਨਾ ਬਸ ਸ਼ੌਂਕ ਹੀ ਆ ਤਕੜੇ ਤਕੜੇ।
ਨੰਬਰ ਵੀ ਨੰਬਰ ਵੀ ਏ ਕੇ ਤੇ ਨਾਲ ਉੱਨੀ ਸੌ ਚੁਰਾਸੀ। ਮਗਰ ਕੀ ਪਿੰਡ ਪੋਤਾ ਲਛਮਣ ਸੋਨਾ। ਬਈ ਕਿਹੜਾ ਪਿੰਡ ਆ ਤੁਹਾਡਾ?
ਬੱਜੋਣਾ ਪਿੰਡ ਆ ਬਾਈ ਆਪਣਾ।
ਆਹਣ ਥਾਣੇ ਕੋਲੇ।
ਹਾਂ, ਨਥਾਣੇ ਕੋਲੇ ਪਰੇ ਪੰਜ ਕਲਿਆਣਾ ਦੇ ਨਾਲ ਰਹਿ ਗਿਆ।
ਤੇ ਬਈ ਚਾਦਰਾ ਫਿਰ ਤੁਸੀਂ ਸ਼ੌਂਕ ਨੂੰ ਮਤਲਬ ਵੀ ਕਿਸੇ, ਜਿਵੇਂ ਉਹ ਕਹਿੰਦੇ ਹੁੰਦੇ ਵੀ ਜਦੋਂ ਰਣਜੀਤ ਬਾਵੇ ਨੇ ਕਿਹਾ ਸੀਗਾ ਵੀ ਜਦੋਂ ਅਸੀਂ ਟੌਰ ਟੂਰ ਕੱਢਣੀ ਹੁੰਦੀ ਉਦੋਂ ਕੁੜਤੇ ਪਜਾਮੇ ਪਾਉਂਦੇ, ਹੁਣ ਤੁਸੀਂ ਜਦੋਂ ਕੋਈ
ਜਾਂ ਜਦੋਂ ਜਮੇ ਨਾ ਸ਼ਕੀਨੀ ਵਾਲੀ ਕਚੀਚੀ ਨਿਕਲਦੀ ਆ ਨਾ, ਉਦੋਂ ਪਾਈਦਾ ਚਾਦਰ।
ਕੁੜਤਾ ਚਾਦਰਾ,
ਹਾਂ, ਜਦੋਂ ਐਂ ਹੋ ਗਿਆ ਵੀ ਬਸ ਇਹ ਉੱਤੇ ਕੁਝ ਨਹੀਂ।
ਠੀਕ ਹੈ।
ਹਾਂ,
ਵੈਸੇ ਬਈ ਸਹੀ ਪੰਜਾਬ ਦੀ ਨੌਜਵਾਨੀ, ਪੰਜਾਬ ਦਾ ਸੱਭਿਆਚਾਰ ਇਹੀ ਹੈ, ਸੱਭਿਆਚਾਰਕ ਪਹਿਰਾਵਾ ਵੀ ਇਹੀ।
ਉਹ ਜਿਹੜੀਆਂ ਚੀਜ਼ਾਂ ਦੀ ਸ਼ਰਮ ਕਰਨੀ ਚਾਹੀਦੀ ਆ ਉਹਨਾਂ ਦੀ ਤਾਂ ਕਰਦੇ ਨਹੀਂ, ਆ ਲੀੜੇ ਲੱਤੇ ਦੀ ਕਰੀ ਜਾਂਦੇ ਆ।
ਨਹੀਂ ਜੇ ਹੁਣ ਮੈਂ ਤੇ ਕੋਈ ਤੁਹਾਨੂੰ ਐ ਨਹੀਂ ਕਹਿੰਦਾ ਵੀ ਯਾਰ ਇਹ ਤਾਂ ਪੇਂਡੂਪਣ ਹੈ? ਕਿਹਾ ਨਹੀਂ ਕਿਸੇ ਨੇ?
ਕਹੀ ਜਾਣ ਦੇ, ਸਾਨੂੰ ਮਾਣ ਆ ਪੇਂਡੂ ਹੋਣ ਤੇ ਯਾਰ, ਕਹੀ ਜਾਣ।
ਅੱਛਾ ਕਹੀ ਜਾਣ ਨੂੰ ਫਿਰ ਮੈਂ ਹੀ ਬੰਨ ਲਿਆ ਕਰਾਂ ਬਈ।
ਹਾਂ ਬੰਨਿਆ ਕਰ ਬਾਈ, ਆਪਾਂ ਗਾਹਾਂ ਨੂੰ ਇਕੱਠੇ ਪਾਵਾਂਗੇ ਰੀਲ।
ਮੈਂ ਬੰਨਿਆ ਸੀ ਯਾਰ, ਮੈਨੂੰ ਲੋਕ ਕਹਿੰਦੇ ਤੂੰ ਪੇਂਡੂ ਆ, ਇਹ ਵੋ ਫਲਾਣਾ ਤੇ ਬਾਹਲਾ, ਮੈਂ ਡਰ ਗਿਆ।
ਉਹ ਲੋਕ ਤਾਂ ਭਰਾਵਾ ਕੋਈ ਨਹੀਂ ਕੋ ਕਹੀ ਜਾਂਦੇ ਆ, ਇਹ ਤਾਂ ਬਾਬੇ ਨਾਨਕ ਨੂੰ ਨਹੀਂ ਹਟਦੇ।
ਆਪਾਂ ਕੌਣ ਆ?
ਇਹ ਵੀ ਗੱਲ ਤਾਂ ਸਹੀ ਆ ਬਈ, ਪਾਉਣਾ ਚਾਹੀਦਾ ਹਨਾ ਬਈ ਫਿਰ।
ਹਾਂ ਬਿਲਕੁਲ ਬਾਈ।
ਠੀਕ ਹੈ। ਲੈ ਵੀ ਬਾਈ ਦਾ ਪਹਿਰਾਵਾ ਤੁਹਾਨੂੰ ਕਿਵੇਂ ਲੱਗਿਆ ਨਾ ਜਰੂਰ ਦੱਸਿਓ, ਕਿਉਂਕਿ ਮੈਨੂੰ ਤਾਂ ਲੁੱਕ ਤਾਂ ਵੈਸੇ ਬਾਈ ਦੀ ਵਧੀਆ ਲੱਗ ਰਹੀ ਹੈ। ਬਾਈ ਨੂੰ ਆਪਾਂ ਪੁੱਛ ਵੀ ਲੈਂਦੇ ਬਾਈ, ਕਿੰਨਾ ਕੱਦ ਕਿੰਨਾ ਤੇ ਵਜਨ ਕਿੰਨਾ ਵੀ ਤੁਹਾਡਾ?
ਮੇਰਾ ਬਾਈ ਛੇ ਫੁੱਟ ਕੱਦ ਆ ਪੂਰਾ ਤੇ ਸਵਾ ਕੁਇੰਟਲ ਵਜਨ।
ਹੂੰ ਜਮਾਂ ਦਰਸ਼ਨੀ ਨੌਜਵਾਨਾਂ ਵਾਲੀ ਲੁੱਕ ਹੈ ਵੈਸੇ। ਇਹਨੇ ਕਹਿਣ ਨੂੰ ਲੋਕ ਕਹਿ ਜਾਂਦੇ ਆ, ਆਪਣੇ ਲੋਕਾਂ ਦੀ ਸੋਚ ਇਹ ਹੈ ਵੀ ਲੋਕ ਕੱਪੜਿਆਂ ਤੋਂ ਜੱਜ ਕਰਦੇ ਆ ਆਪਣੇ, ਵੀ ਜੇ ਬੰਦੇ ਦੇ ਚੰਗੇ ਕਿਸੇ ਬ੍ਰਾਂਡਡ ਪਾਏ ਆ ਕੱਪੜੇ ਤਾਂ ਉਹਨੂੰ ਕਹਿਣਗੇ ਚੰਗਾ, ਵਿੱਚ ਭਾਵੇਂ ਉਹਦੇ ਚ ਕੁਝ ਵੀ ਨਾ ਹੋਵੇ, ਤੇ ਜੇ ਕਿਸੇ ਦੇ ਚਾਦਰਾ ਲਾਇਆ ਤਾਂ ਉਹਨੂੰ ਅਗਲਾ ਐਂ ਸਮਝ ਲੈਂਦਾ ਵੀ ਇਹਨੂੰ ਕਿਹੜਾ ਕੋਈ ਪਤਾ ਹੋਣਾ।
ਬਿਲਕੁਲ ਬਿਲਕੁਲ ਬਾਈ। ਹਾਂ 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 ਹਾਂ
ਤਾਂ ਹੀ ਮੈਂ ਪੁੱਛਿਆ ਤੁਹਾਨੂੰ ਬਈ, ਗੁੱਸਾ ਵੀ ਨਾ ਕਰਿਓ ਉਸ ਗੱਲ ਦਾ।
ਹਾਂ ਹਾਂ। ਨਾ ਨਾ ਕੋਈ ਗੱਲ ਨਹੀਂ ਬਾਈ, ਐਂ ਲਾ ਹਰੇਕ ਹੀ ਕਹਿ ਜਾਂਦਾ ਵੀ ਇਹ ਤਾਂ।
ਤੇ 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 ਇਹ ਬਈ ਤੁਸੀਂ ਨਾਲ ਜੁੱਤੀ ਨਹੀਂ ਪਾਈ ਵੀ ਜੁੱਤੀ ਪਾ ਲੈਂਦੇ?
ਇਹ ਯਾਰ ਬੂਟ ਇੱਕ ਤਾਂ ਕੰਫਰਟੇਬਲ ਰਹਿੰਦੇ ਆ ਇਹ, ਇੱਕ ਥੋੜਾ ਜਿਹਾ ਪੈਰ 'ਚ ਪ੍ਰੋਬਲਮ ਆਉਣ ਲੱਗਿਆ ਤਾਂ ਜੁੱਤੀ ਨਹੀਂ ਪਾਈ, ਨਹੀਂ ਜੁੱਤੀ ਪਾ ਲਈਦੀ ਅੱਗੇ।
ਹੂੰ ਠੀਕ ਹੈ।
ਹਾਂ।